ਸਮਾਜ ਵਾਸੀਓ, ਮੈਂ ਕੋਈ ਰਾਜਨੀਤਿਕ ਨਹੀਂ, ਸਮਾਜ ਦਾ ਸੇਵਕ ਹਾਂ। ਮੈਂ ਤੁਹਾਡੇ ਨਾਲ ਸਮਾਜ ਦੀਆਂ ਗੱਲਾਂ ਕਰਕੇ ਹੀ ਆਪਣੀ ਜਗ੍ਹਾ ਗ੍ਰਹਿਣ ਕਰ ਲੈਣੀ ਆ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਾਂ ਸਾਡੇ ਚੀਫ ਐਡਵਾਈਜ਼ਰ ਡਾਕਟਰ ਗੁਰਮੁਖ ਸਿੰਘ, ਜਿਨ੍ਹਾਂ ਦੀ ਬਦੌਲਤ ਮੈਂ ਤੁਹਾਡੇ ਦਰਸ਼ਨ ਕਰ ਰਿਹਾ ਹਾਂ। ਮੇਰੇ ਦੇਸ਼ ਵਾਸੀਓ, ਗੱਲਾਂ ਆਪਾਂ ਥੋੜੀਆਂ ਕਰਨੀਆਂ ਨੇ, ਪਰ ਕਰਨੀਆਂ ਵਜ਼ਨਦਾਰ ਨੇ। ਰਾਤੀ ਘਰੇ ਜਾ ਕੇ ਉਹਨਾਂ ਤੇ ਵਿਚਾਰ ਕਰਨੀ ਆ। ਮੈਂ ਨੌਜਵਾਨਾਂ ਦੀ ਗੱਲ ਕਰਾਂ ਕਿ ਸਾਡੇ ਇਸ ਪੰਜਾਬ ਦਾ ਨੌਜਵਾਨ ਕਦੇ ਉਸ ਦੀ ਧਾਪੀ ਦੇ ਉੱਤੇ, ਕਦੇ ਉਸ ਦਾ ਪਾੜਾ ਟੱਪਣ ਦੇ ਉੱਤੇ, ਅਲੱਗ-ਅਲੱਗ ਜਗ੍ਹਾ ਦੇ ਉੱਤੇ ਉਸ ਤੇ ਸ਼ਰਤਾਂ ਲੱਗਦੀਆਂ ਸੀ। ਪਰ ਸਾਡਾ ਪੰਜਾਬ, ਪਤਾ ਨਹੀਂ ਇਸ ਨੂੰ ਕਿਸ ਦੀ ਨਜ਼ਰ ਲੱਗ ਗਈ। ਅੱਜ ਉਹ ਸ਼ਰਤਾਂ ਤਾਂ ਲੱਗਦੀਆਂ ਨੇ, ਔਰ ਲੇਕਿਨ ਸ਼ਰਤਾਂ ਦਾ ਮੁੱਖ ਮੁੜ ਗਿਆ। ਉਹ ਸ਼ਰਤਾਂ ਲੱਗਦੀਆਂ ਨੇ ਨਸ਼ੇ ਦੇ ਉੱਤੇ ਕਿ ਮੈਂ ਸਮੈਕ ਇੰਨੀ ਇਕੱਠੀ ਪੀ ਸਕਦਾ ਹਾਂ, ਮੈਂ ਦਾਰੂ ਪੀ ਸਕਦਾ ਹਾਂ। ਮੇਰੇ ਨੌਜਵਾਨੋ, ਸਾਡੇ ਦੇਸ਼ ਨੂੰ ਲੋੜ ਆ ਤੁਹਾਡੀ। ਜਿਹੜੇ ਅੱਜ ਦੇ ਨੌਜਵਾਨ ਨੇ, ਇਹਨਾਂ ਨੇ ਅੱਗੇ ਚੱਲ ਕੇ ਸਾਡੇ ਦੇਸ਼ ਨੂੰ ਸੰਭਾਲਣਾ ਹੈ। ਸਾਡੇ ਦੇਸ਼ ਦੀ ਬਾਗਡੋਰ ਇਹਨਾਂ ਨੌਜਵਾਨਾਂ ਦੇ ਹੱਥ ਦੇ ਵਿੱਚ ਜਾਣੀ ਆ। ਪਰ ਉੱਥੇ ਆਪਾਂ ਨੇ, ਜਿਵੇਂ ਅੱਜ ਮੇਲੇ ਨੇ ਸਾਨੂੰ ਇਕੱਠੇ ਕਰਕੇ ਇੱਕ ਹੋਕਾ ਦੇਣ ਦਾ ਬਹੁਤ ਵੱਡਾ ਉਪਰਾਲਾ ਕੀਤਾ, ਜੁੜ ਬੈਠਣ ਦਾ। ਸਾਡੇ ਲੋਕ ਜੁੜ ਕੇ ਬੈਠਣਾ ਭੁੱਲ ਗਏ ਨੇ। ਪਿਓ ਪੁੱਤ ਨਾਲ ਬੋਲ ਨਹੀਂ ਰਿਹਾ, ਭਰਾ ਭਰਾ ਦੇ ਨਾਲ ਬੋਲ ਨਹੀਂ ਰਿਹਾ, ਨੂੰਹ ਸੱਸ ਨਾਲ ਬੋਲ ਨਹੀਂ ਰਹੀ ਤੇ ਨਣਦ ਭਰਜਾਈ ਨਾਲ ਬੋਲ ਨਹੀਂ ਰਹੀ। ਪਰ ਜਿਹੜਾ ਅੱਜ ਆਪਾਂ ਇੱਥੇ ਆਹ ਦ੍ਰਿਸ਼ ਦੇਖ ਰਹੇ ਹਾਂ ਨਾ, ਮੈਂ ਹੁਣੇ ਦਵਿੰਦਰ ਸਿੰਘ ਨਾਲ ਗੱਲ ਕਰਦਾ ਸੀ, ਮੈਂ ਕਿਹਾ ਇਹਨਾਂ ਨੇ ਮੇਲਾ ਕਿੱਡਾ ਕਾਮਯਾਬ ਬਣਾ ਕੇ ਰੱਖਿਆ ਹੋਇਆ ਹੈ। ਇਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਸਾਨੂੰ ਸਾਰਿਆਂ ਨੂੰ ਤੇ ਸਹਿਯੋਗ ਦੇਣਾ ਚਾਹੀਦਾ ਹੈ। ਵੱਡੇ ਮੇਲਿਆਂ ਦੇ ਅੰਦਰ ਵੱਡੀਆਂ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਨੇ, ਜਿਨ੍ਹਾਂ ਨੂੰ ਇੱਕੋ ਹੀ ਇੱਕ ਸੋਚ ਹੁੰਦੀ ਆ ਕਿ ਸਾਡਾ ਸਮਾਜ, ਉਹ ਸਮਾਜ ਅੱਜ ਥੱਲੇ ਗਰਕ ਹੁੰਦਾ ਜਾ ਰਿਹਾ ਹੈ।